ਕੋਈ ਉਸ ਦੌਰ 'ਚ ਬੀਫ ਜਾਂ ਹਿੰਡ ਹੋਈ ਜਿੱਥੇ ਅੱਜ ਤੁਹਾਨੂੰ ਇਹ ਮਹਿਸੂਸ ਹੁੰਦਾ ਵੀ ਆਹ ਦੇਖ ਮੈਂ ਇੱਥੇ ਬੈਠਾ ਜ਼ਿੰਦਗੀ 'ਚ?
ਨਹੀਂ ਨਹੀਂ ਭਾਜੀ, ਮੈਂ ਤਾਂ ਮੇਰਾ ਸੁਭਾਅ ਹੀ ਨਹੀਂ ਜੀ ਉਹ।
ਨਹੀਂ।
ਮੈਂ ਤਾਂ ਮੇਰੇ ਕਿਵੇਂ ਦੱਸਾਂ ਕਿ ਜੇ ਮੇਰੀ ਕਿਸੇ ਨਾਲ ਲੜਾਈ ਵੀ ਹੋਵੇ, ਮੈਂ ਤਾਂ 2 ਸਾਲ ਬਾਅਦ ਭੁੱਲ ਜਾਂਦਾ ਜੀ, ਮੇਰੇ ਦਿਮਾਗ 'ਚੋਂ ਨਿਕਲ ਜਾਂਦੀ ਹੈ।
ਕੋਈ ਲੜਾਈਆਂ ਝਗੜੇ ਜਾਂ ਉਸ ਦੌਰ 'ਚ ਨਹੀਂ ਰਹੇ?
ਨਾ ਨਾ ਜੀ, ਕੁਛ ਉਵੇਂ ਦਾ ਨਹੀਂ ਮੇਰੇ।
ਜਿਵੇਂ ਯੂਨੀਵਰਸਿਟੀ ਕਾਲਜ ਵਾਲੇ ਮੁੰਡਿਆਂ ਦਾ ਜਿਹੜਾ ਇੱਕ ਸਟਾਈਲ ਹੁੰਦਾ ਹੈ, ਜਾਂ ਆਪਾਂ ਕੋਈ ਨਾ ਕੋਈ ਕਿਸੇ ਮੌਕੇ ਤੇ ਤਾਂ ਪੈਂਦੇ ਹੀ ਆ।
ਭਾਜੀ ਉਹ ਮਾੜੀ ਮੋਟੀ ਕੋਈ ਕਾਲਜ 'ਚ ਥੋੜ੍ਹੀ ਬਹੁਤ ਹੋ ਗਈ ਉਹ ਵੀ, ਬਟ ਉਹ ਕੋਈ
ਉਹ ਹਾਂ, ਛੋਟੀ ਮੋਟੀ। ਕੋਈ ਬਾਈ ਨਹੀਂ ਸੀ? ਜਿਵੇਂ ਮੇਰੇ ਯਾਦ ਹੈ ਕਿ ਵੀ ਅਸੀਂ ਜੂਨੀਅਰ ਜਦੋਂ ਗਏ ਤਾਂ ਇੱਕ ਬਾਈ ਹੁੰਦਾ ਸੀ ਕੋਈ ਨਾ, ਵੀ ਫਲਾਨੇ ਬਾਈ ਕੋਲੇ ਬਹਿਣਾ ਹੈ ਜਾ ਕੇ।
ਨਹੀਂ ਜੀ ਨਹੀਂ, ਮੈਂ ਕਹਿੰਦਾ ਜੀ ਇਹ ਬਾਬੇ ਦੀ ਮਿਹਰ ਨਾਲ ਬਹੁਤ ਸੋਹਣੀ ਮੱਤ ਰਹੀ ਹੈ ਕਿ ਇਸ ਚੱਕਰ 'ਚ ਪਈ ਨਹੀਂ ਹੈਗੇ, ਕਿ ਸਿਰਫ ਇੰਨਾ ਸੀ ਕਾਲਜ ਜਾਣਾ, ਚਾਅ ਹੀ ਇੰਨਾ ਹੁੰਦਾ ਸੀ ਮਿਊਜ਼ਿਕ ਰੂਮ 'ਚ ਬੈਠਣ ਦਾ ਕਿ ਜਾ ਕੇ ਸਰ ਦੇ ਗਾਣੇ ਸੁਣਾਂਗੇ, ਚਲੋ ਆਪ ਗਾਵਾਂਗੇ ਨਾਲ ਬਹਿ ਕੇ।
ਫਿਰ ਤੁਸੀਂ ਬਾਈ ਬਣ ਜਾਂਦੇ ਹੋ ਆਪ। ਹੂੰ।
ਮਤਲਬ ਉਹ ਇੰਨਾ ਹੀ ਚਾਅ ਚੜ੍ਹਿਆ ਰਹਿੰਦਾ ਸੀਗਾ ਵੀ ਜਾ ਕੇ ਮਿਊਜ਼ਿਕ ਰੂਮ 'ਚ ਬਹਿ ਜਾਣਾ, ਉੱਥੇ ਗਾਣੇ ਸੁਣਾਂਗੇ, ਗਾਣੇ ਗਾਈ ਜਾਵਾਂਗੇ, ਹੋਰ ਕੋਈ ਮਤਲਬ ਹੀ ਨਹੀਂ ਸੀਗਾ। ਵੱਧ ਤੋਂ ਵੱਧ ਕੰਟੀਨ ਜਾ ਕੇ ਬਹਿ ਜਾਣਾ, ਪਰ ਕੋਈ ਆਹ ਲੜਾਈ ਧੜਾਈ ਵਾਲਾ ਕਦੇ ਇਹਦੇ ਪਿੱਛੇ ਇੱਧਰ ਚਲੇ ਗਏ, ਇੱਧਰ ਚਲੇ ਗਏ, ਇਹ ਕੰਮ ਹੀ ਨਹੀਂ ਕੀਤਾ ਇਹ ਹੋਇਆ।